ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਬਹੁਤ ਹੀ ਮੇਰੇ ਸਤਿਕਾਰਤ ਸ਼ਖਸੀਅਤ ਜਿਹੜੇ ਬਈ ਅਸੀਂ ਸੰਗਤ ਦਰਸ਼ਨ ਚ ਮੇਰੀ ਉਦੋਂ ਵੀ ਕਈ ਵਾਰ ਡਿਊਟੀ ਹੁੰਦੀ ਸੀ ਸਰ, ਸੈਂਪਲ ਲੈਣੇ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਮੇਰੇ ਲਈ ਬਹੁਤ ਹੀ ਸਤਿਕਾਰਯੋਗ, ਸਾਡੇ ਤਾਂ ਬਾਪ ਸਮਾਨ ਆ ਉਹ, ਉਹਨਾਂ ਦੇ ਕਾਫੀ ਦਾ ਇੱਕ ਵਾਰ ਸੈਂਪਲ ਲੈਣਾ ਸੀ, ਸ਼੍ਰੋਮਣੀ ਕਮੇਟੀ ਇਲੈਕਸ਼ਨ ਸੀ, ਖਾਲਸਾ ਕਾਲਜ ਗੜ੍ਹਦੀ ਵਾਲਾ ਵਿੱਚ ਉਹ ਬੈਠੇ ਸੀ। ਮੈਂ ਥੋੜੇ ਸਮੇਂ ਲਈ ਚਲਾ ਗਿਆ ਤੇ ਉਹ ਕਾਫੀ ਜਿੰਨਾ ਚਿਰ ਅਸੀਂ ਸਰਟੀਫਾਈ ਨਹੀਂ ਕਰਦੇ ਓਨਾ ਚਿਰ ਉਹ ਪਿਲਾਉਂਦੇ ਨਹੀਂ, ਸਿਕਿਉਰਿਟੀ ਦਾ ਵੀ ਜੋ ਪ੍ਰੋਟੋਕੋਲ ਆ। ਉਹਦੇ ਵਿੱਚ ਜਦੋਂ ਆਇਆ ਮੈਂ ਤਾਂ ਵੱਡੇ ਬਾਦਲ ਸਾਹਿਬ ਨੇ ਕਿਹਾ, ਉਹ ਡਾਕਟਰ ਸਾਹਿਬ ਕਿੱਥੇ ਚਲ ਗਏ ਸੀ, ਮੁੰਡੇ ਤਾਂ ਮੈਨੂੰ ਕਾਫੀ ਨਹੀਂ ਪਿਲਾਉਂਦੇ ਸੀਗੇ। ਮਤਲਬ ਇੰਨੀ ਦਿਲੀ ਸਾਂਝ ਪਾਉਂਦੇ ਸੀ ਉਹ ਹਰ ਬੰਦੇ ਨੂੰ। ਮੈਂ ਹੈਲੀਪੈਡ ਤੇ ਵੀ ਦੇਖਿਆ ਵੀ ਜਿੱਦਾਂ ਕਈ ਵਾਰੀ ਅਸੀਂ ਖੜੇ ਹੋਣਾ, ਉਹ ਮੁੰਡਿਓ ਤੁਸੀਂ ਖਾਣਾ ਖਾ ਲਿਆ ਬਈ, ਖੜੇ ਆ ਕਿੰਨੇ ਚਿਰ ਦੇ। ਮਤਲਬ ਇਹ ਸਾਂਝ ਜਿਹੜੀ ਪਰਿਵਾਰਕ ਸਾਂਝ ਮੈਂ ਦੇਖੀ ਹੈ ਔਰ ਉਹਦਾ ਜਿਹੜਾ ਪ੍ਰਗਟਾਵਾ ਅੱਗੇ ਮੈਂ ਦੇਖਿਆ, ਉਹ ਤੋਂ ਅੱਗੇ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੇ ਕੋਲ ਬੈਠੇ ਆ, ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ, ਇਹਨਾਂ ਦਾ ਮੈਨੂੰ ਫੋਨ ਗਿਆ ਵੀ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ। ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ, ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲੱਗਣੀ, ਮੈਂ ਤਾਂ ਇੱਕ ਪੇਂਡੂ ਜਿਹਾ ਬੰਦਾ, ਭਾਵੇਂ ਮੈਂ ਜੌਬ ਕੀਤੀ ਕਲਾਸ ਵਨ ਅਫਸਰ, ਪਰ ਇੱਕ ਸ਼੍ਰੋਮਣੀ ਅਕਾਲੀ ਦਲ ਪ੍ਰੈਜ਼ੀਡੈਂਟ, ਪ੍ਰਧਾਨ, ਡਿਪਟੀ ਸੀਐਮ ਰਹੇ, ਉਹ ਤੁਹਾਨੂੰ ਕਹਿਣ ਬੁਲਾ ਰਹੇ ਆ, ਆਪ ਬੁਲਾ ਰਹੇ ਆ। ਔਰ ਜਦੋਂ ਘਰ ਗਏ ਆ, ਮਿਲਣੀ ਹੋਈ ਆ, ਮੈਂ ਕੁਛ ਤਿੰਨ ਕੁ ਵਾਰ ਗੱਲ ਕੀਤੀ ਹੈ, ਤੁਹਾਨੂੰ ਇਹਦੇ ਚ ਰਿਫਲੈਕਟ ਹੋ ਜਾਏਗਾ ਵੀ ਕਿੱਦਾਂ ਦਾ ਰਵੱਈਆ ਇਹਨਾਂ ਦਾ। ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਕਿਹਾ, ਬੈਠੇ ਸੀ ਚੇਤਲੀ ਸਾਹਿਬ ਵੀ, ਹੋਰ ਵੀ ਬੜੇ ਸਾਥੀ ਬੈਠੇ ਸੀ, ਉਹਨਾਂ ਵਿੱਚ ਇਹਨਾਂ ਨੇ ਕਿਹਾ ਡਾਕਟਰ ਸਾਹਿਬ ਮੈਂ ਤੁਹਾਨੂੰ ਖੁਦ ਬੁਲਾਇਆ ਤਿੰਨ ਟਾਈਮ। ਮੇਰੇ ਮਤਲਬ ਮੇਰੇ ਸਾਰੇ ਸਵਾਲਾਂ ਦਾ ਉੱਤਰ ਉਹਦੇ ਵਿੱਚ ਸੀਗਾ ਵੀ ਜਦੋਂ ਕਹਿੰਦੇ ਡਾਕਟਰ ਸਾਹਿਬ, ਮਤਲਬ ਕਹਿਣ ਦਾ ਮਤਲਬ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ, ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਤੁਹਾਨੂੰ ਖੁਦ ਬੁਲਾਇਆ।